ਕੋਈ ਐਨ ਆਰ ਆਈ, ਉਹਨੇ ਆਖਿਆ ਪਲਾਟ ਦੇਖਿਆ ਜੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹਤੇ ਲਿਖਿਆ ਵੀ ਹੋਇਆ ਡੀਐਸਪੀ ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਹੈ ਇਹਨੇ ਨੰਬਰ ਨੌ ਸੌ ਉਨਾਹਠ ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਦੋਂ ਕਹਾਂ, ਕਹਿੰਦਾ ਤੇ ਵੀ ਮੇਰਾ ਹੈ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ। ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you two, love you three. ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਆ ਲੋਕ ਗਾਲਾਂ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ, ਮੈਂ ਗਰਾਊਂਡ ਤੋਂ ਆਇਆ, ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ। ਮੈਨੂੰ ਇੱਕ ਪੱਤਰਕਾਰ ਨੇ ਪੁੱਛਿਆ ਆਪ ਬਹੁਤ ऊंचाई पर ਚਲੇ ਗਏ। ਮੈਂ ਕਿਹਾ ਅੱਛਾ ਜੀ, आपको डर नहीं लगता? मैंने कहा किस बात से? कहीं नीचे आ गए तो? ਮੈਂ ਕਿਹਾ ਜੀ ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹਾਂ, ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ। ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ, ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜੇ, ਉਹਨੂੰ ਮੰਨ ਕੇ ਸਮੱਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਾਨੂੰ, ਹੋਰ ਨਹੀਂ ਕਿਸੇ ਤੋਂ ਡਰ ਲੱਗਦਾ। ਸੋ ਮੈਂ ਬਹੁਤ ਸਾਰੀਆਂ ਇਨਵੈਸਟਮੈਂਟ ਮੀਟਿੰਗਸ ਕੀਤੀਆਂ ਨੇ ਪੰਜਾਬ 'ਚ ਪਿਛਲੇ ਬਾਈ ਮਹੀਨਿਆਂ 'ਚ। ਆਪ ਗਿਆ ਖੁਦ, ਚੇਨਈ ਗਿਆ, ਹੈਦਰਾਬਾਦ ਗਿਆ, ਬੈਂਗਲੌਰ ਗਿਆ, ਮੁੰਬਈ ਗਿਆ, ਦਿੱਲੀ ਅੰਬੈਸਡਰਸ ਨੂੰ ਮਿਲਿਆ ਰੀਸੈਂਟਲੀ, ਹਜੇ ਹਫਤਾ ਪਹਿਲਾਂ ਹੀ ਇਟਲੀ ਦੇ, ਬ੍ਰਾਜ਼ੀਲ ਦੇ, ਸਪੇਨ ਦੇ, ਆਸਟ੍ਰੇਲੀਆ ਦੇ, ਯੂਕੇ ਦੇ ਅੰਬੈਸਡਰਸ ਨੂੰ ਮਿਲਿਆ ਮੈਂ ਕਿ ਤੁਸੀਂ ਕੀ ਕਰ ਸਕਦੇ ਹੋ ਦੱਸੋ, ਆਪਾਂ ਕੰਮ ਕਰੀਏ ਪੰਜਾਬ ਨਾਲ ਮਿਲ ਕੇ ਕੋਈ ਬਿਜ਼ਨਸ ਓਪਰਚੁਨਿਟੀਜ਼ ਕਿਹੜੀਆਂ ਕਿਹੜੀਆਂ, ਤੁਸੀਂ ਕਿਹੜੇ ਏਰੀਏ 'ਚ ਕਿਹੜੇ ਸਪੈਸ਼ਲਿਸਟ ਕਿਹੜੇ ਏਰੀਏ ਦੇ ਸਾਡੇ ਨਾਲ ਗੱਲ ਕਰੋ, ਖੇਤੀ ਦੀ ਪ੍ਰੋਸੈਸਿੰਗ ਤੇ ਕਰਨਾ ਹੈ, ਐਜੂਕੇਸ਼ਨ 'ਚ ਕਰਨਾ ਹੈ, ਸਟੀਲ 'ਚ ਕਰਨਾ ਹੈ, ਕਿੱਥੇ ਕਰਨਾ ਹੈ। ਮੈਨੂੰ ਚਾਅ ਹੈ, ਮੈਨੂੰ ਇਸ ਗੱਲ ਦਾ ਚਾਅ ਹੈ, ਜੇ ਕੋਈ ਬੰਦਾ ਮੈਨੂੰ ਕਹੇ ਕਿ ਮੈਂ ਮਿਲਣਾ ਚਾਹੁੰਦਾ ਜੀ, ਇੰਨੇ ਪੈਸੇ ਲਾਊਗਾ ਤੇ ਪੰਜ ਸੌ ਬੰਦੇ ਨੂੰ ਕੰਮ ਦੇਊਗਾ, ਮੈਂ ਉਹਨੂੰ ਕਹਿਣਾ ਟਾਈਮ ਮੈਨੂੰ ਨਾ ਪੁੱਛੋ, ਟਾਈਮ ਉਹਨੂੰ ਪੁੱਛੋ ਕਦੋਂ ਮਿਲ ਸਕਦਾ ਹੈ, ਨਾਲੇ ਪੰਜ ਸੌ ਨਹੀਂ ਯਾਰ, ਸੱਤ ਸੌ ਬੰਦੇ ਨੂੰ ਕੰਮ ਦੇ, ਜੇ ਦੋ ਯੂਨਿਟਾਂ ਦੀ ਪਰਮਿਸ਼ਨ ਲੈਣ ਆਇਆ ਮੈਂ ਤਿੰਨ ਯੂਨਿਟਾਂ ਦੀ ਦੇਊਂਗਾ, ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਕੰਮ ਦੇ ਦੇ ਬਸ।
ਇਹ ਕਰਨਾ ਜੀ, ਔਰ ਹੋ ਰਿਹਾ ਹੈ। ਮੈਂ ਕੋਈ, ਤੁਸੀਂ ਪਹਿਲਾਂ ਵੀ ਐਨ ਆਰ I ਸੰਮੇਲਨਾਂ ਚ ਆਉਂਦੇ ਰਹੇ ਹੋਵੋਗੇ, ਵੱਡੇ ਵੱਡੇ ਮੈਰਿਜ ਪੈਲਸਾਂ ਚ ਕਰ ਲੈਂਦੇ ਆ, ਉੱਥੇ ਬੋਲ ਕੇ ਚਲੇ ਜਾਂਦੇ ਆ ਤੇ ਬਾਅਦ ਚ ਕਹਿੰਦੇ ਨੇ ਉੱਥੇ ਆ ਜਿਓ, ਚੰਡੀਗੜ੍ਹ ਆ ਜਿਓ। ਫਿਰ ਚੰਡੀਗੜ੍ਹ ਹਿਸਾਬ ਕਿਤਾਬ ਕਰਦੇ ਹੁੰਦੇ ਸੀ ਵੀ ਆਹ ਐਂ ਕਰ ਜਿਓ, ਨਹੀਂ ਤਾਂ ਐਂ ਹੋ ਜਿਓ। ਸੋ ਇਸ ਕਰਕੇ ਅੱਜ ਵਾਲਾ ਫੰਕਸ਼ਨ ਅਸੀਂ ਇੱਥੇ ਰੱਖਿਆ। ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਔਰ ਇਹਦੇ ਮਿੰਨੀ ਗੋਆ ਕਹਿੰਦੇ ਆ, ਇਹਦੇ ਵਿੱਚ ਸੋਲਾਂ ਕਿਲੋਮੀਟਰ ਦਾ ਇੱਕ ਆਈਲੈਂਡ ਹੈ, ਸੋਲਾਂ ਸੋਲਾਂ ਏਕੜ ਦਾ ਇੱਕ ਆਈਲੈਂਡ ਹੈ। ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਹੈ, ਤਾਜ ਨਾਲ ਚੱਲ ਰਹੀ ਹੈ, ਹਯਾਤ ਨਾਲ ਚੱਲ ਰਹੀ ਹੈ, ਮਹਿੰਦਰਾ ਕਲੱਬ ਨਾਲ ਵੀ ਗੱਲ ਚੱਲ ਰਹੀ ਹੈ ਕਿ ਜੈਟੀਜ਼ ਜਾਣਗੀਆਂ, ਜੈਟੀਜ਼ ਗੱਡੀਆਂ ਥੋੜੀਆਂ ਇੱਥੇ ਖੜ ਜਾਣਗੀਆਂ, ਜੈਟੀਜ਼ ਜਿਵੇਂ ਉਦੈਪੁਰ ਦੇ ਵਿੱਚ ਹੈ ਤਾਜ ਲੇਕ, ਉਸ ਲੈਵਲ ਤੇ। ਸੋ ਅੱਠ ਅੱਠ ਏਕੜ ਦੇ ਦੋ ਵੱਡੇ, ਕਿਉਂਕਿ ਰਸਤਾ ਇੱਥੋਂ ਪਠਾਨਕੋਟ ਏਅਰਪੋਰਟ ਅੱਧੇ ਘੰਟੇ ਦਾ, ਡਲਹੌਜ਼ੀ ਅੱਧੇ ਘੰਟੇ ਦਾ, ਧਰਮਸ਼ਾਲਾ ਚਾਲੀ ਮਿੰਟ ਦਾ। ਸੋ ਇੱਥੇ ਬਹੁਤ ਵੱਡੀ ਹੱਬ ਬਣ ਸਕਦੀ ਹੈ ਟੂਰਿਜ਼ਮ ਦੀ। ਔਰ ਮਿੰਨੀ ਗੋਆ ਕਿਉਂ ਬਈ? ਪੰਜਾਬ ਵਾਲੇ ਨਹੀਂ ਮਿੰਨੀ ਕਹਾਉਂਦੇ, ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਇਹਨੂੰ, ਉਹ ਗੋਆ ਮਿੰਨੀ ਲੱਗੇ, ਇਹੋ ਜਿਹਾ ਕੁਝ ਕਰੀਏ ਇੱਥੇ। ਸੋ ਇਸ ਕਰਕੇ ਤੁਹਾਨੂੰ ਇੱਥੇ ਦਿਖਾਉਣ ਲੈ ਕੇ ਆਇਆ ਕਿ ਪੰਜਾਬ, ਆਹ ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ, ਨਾ ਹੀ ਛੇੜਿਆ ਹੀ ਹੈ, ਅਨਟੱਚ ਪੰਜਾਬ ਹੈ ਇਹ। ਇੱਥੋਂ ਲੈ ਕੇ ਨਿਊ ਚੰਡੀਗੜ੍ਹ ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ, ਸਾਰਾ ਤਲਵਾੜੇ ਵਿੱਚ ਵੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ, ਫਿਲਮ ਸਿਟੀ ਬਣਾਉਣੀ ਹੈ। ਨੱਬੇ ਪਰਸੈਂਟ ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ ਬੇਸਡ ਹੁੰਦੀਆਂ ਨੇ, ਪੰਜਾਬ ਦੀ ਕਹਾਣੀ ਹੁੰਦੀ ਹੈ, ਸ਼ੂਟਿੰਗ ਇੱਥੇ ਕਰਕੇ ਵਾਪਸ ਚਲੇ ਜਾਂਦੇ ਨੇ। ਨਹੀਂ, ਇੱਥੇ ਆਓ, ਫਿਲਮ ਸ਼ੁਰੂ ਵੀ ਇੱਥੋਂ ਕਰੋ ਤੇ ਫਿਲਮ ਰਿਲੀਜ਼ ਵੀ ਇੱਥੋਂ ਹੋਵੇ, ਹਜ਼ਾਰਾਂ ਬੰਦਿਆਂ ਨੂੰ ਕੰਮ ਮਿਲੂਗਾ ਜੀ, ਹੋਟਲ ਖੁੱਲਣਗੇ, ਇਨਡਾਇਰੈਕਟ ਇੰਪਲੋਇਮੈਂਟ ਜਨਰੇਸ਼ਨ ਹੋਊਗੀ ਬਹੁਤ ਵੱਡੀ। ਆਹ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਉਹਨਾਂ ਨੇ ਕਦੇ ਦੇਖੀ ਹੋਈ ਨਹੀਂ ਕਿ ਪੰਜਾਬ 'ਚ ਆਹ ਕੁਝ ਵੀ ਹੈ, ਕਿ ਇੰਨਾ ਗ੍ਰੀਨ ਵਾਟਰ, ਭਾਖੜਾ ਨੰਗਲ ਹੈ ਸਾਡੇ ਕੋਲੇ। ਉੱਥੇ ਦੇਖਿਓ ਤੁਸੀਂ ਸਤਲੁਜ, ਆਹ ਰਾਵੀ ਰੋਕੀ ਹੋਈ ਹੈ, ਆਪਾਂ ਰਾਵੀ ਦੇ ਕਿਨਾਰੇ ਬੈਠੇ ਹਾਂ ਹੁਣ, ਇੱਥੇ ਰਾਵੀ ਹੈ, ਪਰਾਂ ਨੂੰ ਜਾਂਦੀ ਹੈ ਰਾਵੀ, ਇਧਰੋਂ ਰਣਜੀਤ ਸਾਗਰ ਡੈਮ ਆ ਗਿਆ ਤੇ ਨਾਲ ਹੀ ਇੱਕ ਹੋਰ ਸ਼ਾਹਪੁਰ ਕੰਡੀ ਧਾਰ ਕਲਾਂ ਨਾਲ ਉੱਥੇ ਡੈਮ ਬਣਾ ਰਹੇ ਹਾਂ ਦੋ ਸੌ ਛੇ ਮੈਗਾਵਾਟ ਦਾ ਡੈਮ ਨਵਾਂ ਤਿਆਰ ਹੋਣ ਲੱਗਿਆ ਬਸ, ਆ ਹੋਪਫੁਲੀ ਅਗਲੇ ਤਿੰਨ ਚਾਰ ਮਹੀਨਿਆਂ 'ਚ ਉਹ ਡੈਮ ਬਣ ਕੇ ਤਿਆਰ ਹੋ ਜੂ। ਦੋ ਸੌ ਛੇ ਮੈਗਾਵਾਟ ਸਾਡੇ ਕੋਲੇ ਬਿਜਲੀ ਪੈਦਾ ਹੋਊਗੀ ਤੇ ਉਹਦੇ ਨਾਲ ਇੱਕ ਨਹਿਰ, ਨਵੀਂ ਨਹਿਰ ਚੱਲੂਗੀ।